Hi guys, good morning, welcome back to the channel. Guys, ਅੱਜ ਨਾ ਪਾਪਾ ਦੇਖੋ ਗੱਦਾ ਨਾ ਉਧਰ ਨੂੰ ਧੱਕਦੇ ਪਏ ਆ ਉਧਰ ਨੂੰ, ਕਿਉਂਕਿ ਇਹ ਨਾ ਜਦੋਂ ਨਾ ਅਸੀਂ ਮਤਲਬ ਇਹਨੂੰ ਖੋਲੀਦਾ ਜਾਂ ਬੈੱਡ ਵਿੱਚ ਕੋਈ ਚੀਜ਼ ਰੱਖਣੀ ਹੁੰਦੀ ਜਾਂ ਕੱਢਣੀ ਹੁੰਦੀ ਨਾ, ਇਹ ਮਤਲਬ ਇੱਧਰ ਨੂੰ ਆ ਜਾਂਦਾ ਆ।
ਠੀਕ ਹੈ ਨਾ ਹੁਣ ਵਿੱਚ ਵੜ ਜਾਣਾ।
ਠੀਕ ਹੈ, ਠੀਕ ਹੈ।
ਹੁਣ ਸਹੀ ਹੈ।
ਪਾਪਾ ਇੰਸਪੈਕਸ਼ਨ ਕਰਦੇ ਪਏ ਆ ਕਿ ਸਹੀ ਹੈ ਕਿ ਨਹੀਂ। ਤੇ ਮੈਂ ਉੱਤੇ ਚਾਦਰ ਵੀ ਲੈ ਕੇ ਆਈ ਹਾਂ ਕਿਉਂਕਿ ਵਿਛਾਉਣੀ ਸੀਗੀ ਨਵੀਂ।
Hello guys.
ਅੱਛਾ ਜੀ।
ਗਾਇਸ ਦੇਖ ਲਓ, ਮਾਸਟਰ ਜੀ ਹੱਸ ਕੇ ਦਿਖਾਉਂਦੇ, ਹੈਲੋ ਨਹੀਂ ਕਹਿੰਦੇ।
2 hours later.
Guys, ਦੁਪਹਿਰ ਹੋ ਚੁੱਕੀ ਹੈ ਤੇ ਗਾਇਸ ਅੱਜ ਸਾਡੇ ਨਾਲ ਗੁਆਂਢੀਆਂ 'ਚ ਸਾਡੇ ਤਾਈ ਜੀ ਹੋਣਾ ਲੰਗਰ ਲਾਉਣਾ ਸੀ ਤੇ ਸਾਨੂੰ ਕਹਿ ਕੇ ਗਏ ਸੀ ਵੀ ਲੰਗਰ ਜ਼ਰੂਰ ਖਾਣਾ ਹੈ, ਤੇ ਇਸ ਲਈ ਅਸੀਂ ਅੱਜ ਘਰ ਰੋਟੀ ਨਹੀਂ ਬਣਾਈ ਤੇ ਪਾਪਾ ਲੰਗਰ ਲੈ ਆਏ ਆ। ਦੇਖੋ, ਪੂੜੀਆਂ, ਚਣੇ ਤੇ ਕੜਾਹ। ਤੇ ਹੁਣ ਅਸੀਂ ਸਾਰੇ ਜਾਣੇ ਲੰਗਰ ਖਾ ਲੈਂਦੇ ਆ। ਮੈਂ ਖਾ ਕੇ ਦੱਸੂੰਗੀ, ਤਾਂ ਸਵਾਦ ਹੀ ਹੁੰਦਾ ਲੰਗਰ। ਗਾਇਸ, ਲੰਗਰ ਖਾ ਲਿਆ ਸੀ ਤੇ ਲੰਗਰ ਬਹੁਤ ਜ਼ਿਆਦਾ ਟੇਸਟੀ ਸੀਗਾ। ਲੰਗਰ ਦਾ ਸਵਾਦ ਹੁੰਦਾ ਹੀ ਆ, ਆਪਾਂ ਨਿੰਦ ਨਹੀਂ ਸਕਦੇ। ਬਹੁਤ ਜ਼ਿਆਦਾ ਟੇਸਟੀ ਸੀਗਾ। ਮੈਂ ਤੁਹਾਨੂੰ ਕਿੱਦਾਂ ਲੱਗਾ?
ਬਹੁਤ ਸਵਾਦ। ਗਾਇਸ, ਲੰਗਰ ਵਾਲੇ ਘਰੋਂ ਫੇਰ ਫੋਨ ਆਇਆ ਸੀ ਕਿ ਲੈ ਜਾਓ ਲੰਗਰ, ਅਸੀਂ ਕਿਹਾ ਨਹੀਂ ਬਸ।
ਅਸੀਂ ਕਿਹਾ ਬਸ, ਕਿਉਂਕਿ ਸਾਡੇ ਮਤਲਬ ਜ਼ਿਆਦਾ ਕੋਈ ਖਾਂਦਾ ਨਹੀਂ ਨਾ, ਤੇ ਸਬਜ਼ੀ ਉਹਨਾਂ ਨੇ ਦਿੱਤੀ ਸੀ ਜਿਹੜੀ, ਉਹ ਸਾਡੇ ਥੋੜੀ ਬਚ ਵੀ ਗਈ ਸੀਗੀ।
ਹਾਂ
ਪਾਪਾ, ਆਪਕੋ ਕੈਸਾ ਲਗਾ ਲੰਗਰ?
ਬਹੁਤ ਬੜੀਆ।
ਦੁਬਾਰਾ ਕਰਿਓ।
ਬਹੁਤ ਬੜੀਆ।
ਬਹੁਤ ਬੜੀਆ। ਤੇ ਫੋਨ ਆਇਆ ਸੀ, ਕਹਿੰਦੇ ਸੀ ਲੈ ਜਾਓ, ਪਰ ਅਸੀਂ ਕਿਹਾ ਅਸੀਂ ਲੈ ਗਏ ਸੀਗੇ, ਕੋਈ ਨਹੀਂ, ਤੁਸੀਂ ਹੋਰ ਕਿਸੇ ਨੂੰ ਦੇ ਦਿਓ। ਤੇ ਮੰਮਾ, ਮਜ਼ਾ ਆ ਗਿਆ?
ਗਾਇਸ, ਕਿਉਂਕਿ ਕਿਸੇ ਭੁੱਖੇ ਦੇ ਜ਼ਰੂਰਤਮੰਦ ਦੇ ਕੰਮ ਆ ਜਾਊਗਾ, ਹਨਾ?
ਹਾਂ, ਮਤਲਬ ਜਾਂ ਜਿਹੜਾ ਨਹੀਂ ਲੈ ਕੇ ਗਿਆ ਉਹ ਲੈ ਲੂਗਾ, ਹਨਾ?
ਉਹ
ये बड़ी अच्छी बात कही आप।
ਲੈ ਜਾਊਗਾ।
ਆਪਾਂ ਕਾਹਤੋਂ ਐਵੇਂ ਜ਼ਬਰਦਸਤੀ ਲੈ ਜਾਣਾ ਜਦ ਆਪਣੇ ਹੈਗਾ। ਤੇ ਮੰਮਾ, ਜਿਹੜੀ ਮੇਰੀ ਪੈਂਟ ਮੰਗਾਈ ਸੀ, ਉਹ ਤੁਸੀਂ ਮੈਨੂੰ ਕਦੋਂ ਛੋਟੀ ਕਰਕੇ ਦੇਣੀ ਆ?
ਪਤਾ ਨਹੀਂ, ਪਾਪਾ ਨੂੰ ਪੁੱਛ ਲੈ, 20 ਤਰੀਕ ਤੋਂ ਬਾਅਦ ਚ ਹੀ ਹੋਊਗੀ।
ਇੱਕ ਤਾਂ ਆਪਣਾ ਕੰਮ ਕਰਾਉਣ ਲਈ ਵੀ ਘਰ ਦੇ ਟੇਲਰਾਂ ਤੋਂ ਵੀ ਆਪਣਾ ਕੰਮ ਕਰਾਉਣ ਲਈ ਨਾ ਅਪਾਇੰਟਮੈਂਟ ਚਾਹੀਦੀ ਹੈ ਇਹਨਾਂ ਤੋਂ। ਕਿਆ ਫਾਇਦਾ ਪਾਪਾ ਤੁਹਾਡਾ ਟੇਲਰਗਿਰੀ ਦਾ, ਹੂੰ?
ਇੱਦਾਂ ਹੀ ਹੁੰਦੇ,
ਜਦ ਤੁਸੀਂ ਮੇਰੀ ਪੈਂਟ ਨਹੀਂ ਛੋਟੀ ਕਰ ਸਕਦੇ।
ਦਰਜੀਆਂ ਦੇ ਇੱਦਾਂ ਹੀ ਕੰਮ ਹੁੰਦੇ ਆ।
ਹਾਂ, ਕਹਿਣ ਨੂੰ ਲੋਕਾਂ ਨੇ ਕਹਿਣਾ ਤੁਹਾਡੇ ਤਾਂ ਘਰ ਘਰ ਦਾ ਦਰਜੀ ਹੈ, ਤੁਸੀਂ ਜੋ ਮਰਜ਼ੀ ਕਰੋ, ਜੋ ਮਰਜ਼ੀ ਸਮਾਵੋ, ਜੋ ਮਰਜ਼ੀ ਕਰੋ, ਕੁਛ ਫਾਇਦਾ ਨਹੀਂ ਗਾਇਸ, ਕੋਈ ਫਾਇਦਾ ਨਹੀਂ ਘਰ ਵਿੱਚ ਦਰਜੀ ਰੱਖਣ ਦਾ, ਕਿਉਂਕਿ ਆਪਣਾ ਕੰਮ ਕਰਾਉਣ ਲਈ ਨਹੀਂ ਟਾਈਮ ਹੁੰਦਾ, ਹਨਾ ਅੰਮਾ?
ਕਿਉਂਕਿ ਗਾਇਸ, ਘਰ ਦਾ ਜੋਗੀ ਜੋਗੜਾ ਹੁੰਦਾ ਤੇ ਬਾਹਰਲਾ ਜੋਗੀ ਸੈਦੋ ਹੁੰਦਾ।
ਆਹੋ, ਬਾਹਰਲਿਆਂ ਨੂੰ ਪਹਿਲਾਂ ਉਹ ਜਿਹੜਾ ਪੈਸਾ ਦਊਗਾ ਉਹਦਾ ਹੀ ਕੰਮ ਹੋਊਗਾ, ਘਰ ਦੇ ਤਾਂ ਫਰੀ ਦੇ ਆ।
ਇਸ ਕਰਕੇ
पैसा ही पैसा होगा।
ਨਹੀਂ,
ਕਿਉਂਕਿ ਪੈਸਾ ਹੋਊਗਾ ਨਾ ਪੁੱਤ,
क्या बोला तूने?
ਹਾਂ, ਪੈਸਾ, ਹਾਂ,
ਜਿਹੜਾ ਤੂੰ ਕਹਿੰਦੀ ਪੈਸਾ, ਉਹਦੇ ਨਾਲ ਬੰਦਾ ਕੁਝ ਵੀ ਕਰ ਸਕਦਾ ਤੇ ਸਾਰੇ ਕੰਮ ਪੈਸੇ ਨਾਲ ਹੀ ਹੁੰਦੇ ਆ।
ਯੈਸ। ਤੇ ਪਾਪਾ ਕੁਛ ਕਹਿੰਦੇ ਪਏ, ਪਾਪਾ ਕੀ ਕਹਿੰਦੇ?
ਮੈਂ ਕਿਹਾ ਜੋਗੜਾ ਹੀ ਕਰੂਗਾ, ਜੋਗੜੇ ਨੂੰ ਕੰਮ ਹੀ ਬੜੇ ਹੁੰਦੇ ਆ। ਤੈਨੂੰ ਸਕੂਲ ਵੀ ਛੱਡ ਕੇ ਆਉਣਾ ਹੁੰਦਾ, ਹੋਰ ਵੀ ਕੰਮ ਕਰਿਆ ਕਰਨੇ, ਬਾਜ਼ਾਰ ਦੇ ਕੰਮ, ਸਬਜ਼ੀ ਭਾਜੀ ਸਾਰਾ ਕੁਛ ਮੈਨੂੰ।
ਹਾਂ, ਜੋਗੜਾ ਸਾਰੇ ਕੰਮ ਛੱਡ ਕੇ ਮੇਰਾ ਕੰਮ ਕਰੇ।
ਜੋਗੜਾ ਕੀ ਕਰੇ? ਹਾਂ,
ਮੈਂ ਹੀ ਮੇਨ ਆ, ਜੋ ਵੀ ਆ ਗਾਇਸ, ਮੈਂ ਹੀ ਮੇਨ ਆ, ਹਨਾ ਅੰਮਾ?
ਹਾਂ, ਬਾਕੀ ਤਾਂ ਇਧਰ ਉਧਰ ਹੀ ਫੜੇ ਆ, ਇਹੀ ਮੇਨ ਆ।
ਬਾਕੀ ਦੁਨੀਆ ਸਭ ਮੋਹ ਮਾਇਆ, ਮੈਂ ਹੀ। ਤੇ ਗਾਇਸ, ਮੇਰੀ ਪੈਂਟ ਹੈ ਪਾਪਾ ਨੇ ਠੀਕ ਨਹੀਂ ਕਰਨੀ, ਕਹਿੰਦੇ 20 ਤਰੀਕ ਤੋਂ ਬਾਅਦ ਕਰਾਂਗੇ।
ਚਟਕ ਰੰਗ।
ਚਟਕ ਰੰਗ ਪਾਪਾ ਕਹਿੰਦੇ, ਚਟਕ ਕਿੱਥੇ ਪਾਪਾ?
ਤੇ ਕੀ ਆ?
ਚਟਕਿਆ।
ਡਾਰਕ ਕਲਰ।
ਹੂੰ।
ਡਾਰਕ ਕਲਰ ਨੂੰ ਕਹਿੰਦੇ ਚਟਕਾ ਕਲਰ, ਹਨਾ?
ਹੂੰ। ਤੇ ਪਾਪਾ ਹੁਣ ਆਪਣਾ ਕੰਮ ਕੱਟਣ ਲੱਗੇ ਆ ਤੇ ਮੰਮਾ ਤੁਸੀਂ ਪਾਪਾ ਦੇ ਕੋਲ ਬਹਿਣਾ। ਸੱਚ ਗਾਇਸ, ਮੰਮਾ ਨੂੰ ਚੱਕਰ ਆਉਂਦੇ ਪਏ। ਮੰਮਾ, ਆਪਕੋ ਚੱਕਰ ਆ ਰਹੇ हैं, ਕਿਸ ਖੁਸ਼ੀ ਮਾਂ?
ਹੂੰ। ਬੁਖਾਰ ਚੜਿਆ ਸੀ ਨਾ, ਉਹਦੇ ਨਾਲ ਦਵਾਈਆਂ ਖਾ ਖਾ ਕੇ ਤੇਜ਼ ਚੱਕਰ ਆਉਣ ਲੱਗ ਗਏ।
ਹਾਂ ਗਾਇਸ, ਮੰਮਾ ਨਾ ਮਤਲਬ ਇਦਾਂ ਕਮਜ਼ੋਰੀ ਛੇਤੀ ਹੋ ਜਾਂਦੀ ਆ।
ਹੂੰ।
ਮੰਮਾ ਵੀ ਬਹੁਤ ਨਜ਼ੂਕ ਜੇ ਆ, ਮੇਰੇ ਵਾਂਗੂ ਨਹੀਂ ਕਿਹਾ।
ਤੂੰ ਕਿਤੇ ਬੜੀ ਆ, ਆਪਣਾ ਪਤਾ ਹੀ ਨਹੀਂ ਗਾਇਸ, ਹਫ਼ਤੇ ਚ 3 ਦਿਨ ਬਿਮਾਰ ਰਹਿੰਦੀ ਹੈ।
खबरदार अगर तुमने जो मरीज कहा मुझे।
ਮਰੀਜ਼ ਨਹੀਂ ਕਹਿੰਦੇ ਪੁੱਤ, ਇਹ ਸਿਹਤ ਆ, ਇਸ ਕਰਕੇ ਢਿੱਲੀ ਮੱਠੀ ਹੋ ਜਾਂਦੀ ਆ, ਪਤਾ ਨਹੀਂ ਲੱਗਦਾ।
ਹਾਂ ਤੇ ਗਾਇਸ ਮੈਂ
ਹੁਣ ਖਾਸ ਕਰਕੇ ਗਰਮੀ ਆ ਜਾਣੀ ਤਾਂ ਗਰਮੀ 'ਚ ਤਾਂ ਜ਼ਿਆਦਾ ਹੀ ਹੋ ਜਾਂਦਾ, ਬੀਪੀ ਲੋ ਹੋ ਜਾਂਦਾ, ਕਦੀ ਬਾਅਦ ਹਾਈ ਹੋ ਜਾਂਦਾ।
ਕਦੇ ਦਿਲ ਘਟਣ ਲੱਗ ਪੈਂਦਾ, ਕਦੇ ਦਿਲ ਵਧਣ ਲੱਗ ਪੈਂਦਾ ਹੈ।
ਪਰ ਸਰਦੀਆਂ ਫੇਰ ਵੀ ਵਧੀਆ, ਸਰਦੀਆਂ ਦਾ ਮੌਸਮ ਵਧੀਆ।
ਮੋਰੂ ਦੇ ਜਰਾ ਫੋਨ ਕੋਲ, ਮੈਂ ਉਹਨੂੰ ਬਾਹਰ ਪਾਸੇ ਲਵਾਂ ਫੋਨ।
ਨਹੀਂ। ਤੇ ਗਾਇਸ, ਪਾਪਾ ਨੇ ਫੋਨ ਤੇ ਕਿਸੇ ਨੂੰ ਪੁੱਛਣਾ, ਪਾਪਾ ਨੂੰ ਫੋਨ ਦੇ ਦਿੰਦੇ ਆ ਤੇ ਮੈਂ ਆਪਣਾ ਕੰਮ ਕਰ ਚੱਲੀ ਆ ਤੇ ਮੈਂ ਆਪਣਾ ਕੰਮ ਕਰਕੇ ਤੁਹਾਨੂੰ ਮਿਲਦੀ ਆ।
ਗਾਈਜ਼, ਸ਼ਾਮ ਹੋ ਗਈ ਆ ਤੇ ਨਾ ਪਾਪਾ ਨਾ ਆਪਣਾ ਕੰਮ ਕਰਨ ਲੱਗੇ ਸੀ, ਆਈ ਮੀਨ ਕਰਦੇ ਪਏ ਸੀਗੇ, ਤੇ ਹਨਾ ਲਾਈਟ ਹੀ ਜਾਈ ਜਾਂਦੀ ਹੈਗੀ ਵਾਰ-ਵਾਰ ਤੇ ਪਾਪਾ ਦਾ ਕੰਮ ਹੀ ਨਹੀਂ ਹੁੰਦਾ ਪਿਆ। ਪਾਪਾ ਨੂੰ ਬੜੀ ਪ੍ਰੋਬਲਮ ਹੁੰਦੀ ਪਈ ਆ ਤੇ ਪਾਪਾ ਕਹਿੰਦੇ ਕਿ ਮੈਂ ਹੁਣ ਕਰਾਂ ਜਾਂ ਨਾ ਕਰਾਂ, ਕਿਉਂਕਿ 7 ਵੱਜ ਗਏ ਆ ਤੇ ਪਹਿਲਾਂ ਆਈ ਸੀ ਲਾਈਟ, ਫਿਰ ਚਲੀ ਗਈ ਆ। ਤੇ ਮਨੀਸ਼ਾ ਇੱਧਰ ਐਡੀਟਿੰਗ ਕਰਦੀ ਪਈ ਆ।
ਗਾਇਸ, ਮੈਂ ਇੱਕ ਸੋਚਿਆ ਅੱਜ ਮੈਂ ਮਿਨੀ vlog ਦਾ ਵੌਇਸ ਓਵਰ ਨੀਚੇ ਕਰ ਲੈਂਦੀ ਆ ਤੇ ਮੈਂ ਮੰਮਾ ਨੇ ਕਿਹਾ, ਮੰਮਾ ਤੁਸੀਂ ਕੁਛ ਖੜਾਕਾ ਨਾ ਕਰਿਓ ਤੇ ਸ਼ਾਂਤੀ ਦਾ ਦਾਨ ਬਖਸ਼ਿਓ ਤੇ ਵਿੱਚ ਬੋਲਿਓ ਵੀ ਨਾ। ਤੇ ਇੰਨੀ ਗੱਲ ਮੇਰੇ ਕਹਿਣ ਦੀ ਦੇਰ ਸੀ, ਨਾਲ ਹੀ ਮੰਮਾ ਕੁਰਸੀਆਂ ਲਫਾਫੇ
<laughs>
ਇੱਦਾਂ ਇੱਦਾਂ ਕਰਨ ਲੱਗ ਪਏ ਤੇ ਮੈਨੂੰ ਲੱਗਦਾ ਇਹਨਾਂ ਨੇ ਮੈਨੂੰ ਥੱਲੇ ਕੰਮ ਕਰਨ ਨਹੀਂ ਦੇਣਾ।
ਨਹੀਂ ਹੋਣਾ ਤੇਰਾ ਕੰਮ ਨੀਚੇ, ਤੈਨੂੰ ਉੱਤੇ ਹੀ ਜਾਣਾ ਪੈਣਾ।
ਦੇਖੀ ਉਹਨੂੰ ਪਰਦੇ ਲਾਉਣ ਲੱਗ ਪਏ। ध्यान से देखिए उस लड़की को, ये चाहती है कि मैं अपना काम ना कर सकूं।
ਅਮਾ ਕੀ ਦਲੀਲ ਦਊਂਗੇ?
ਕੁਛ ਨਹੀਂ ਫਿਲਹਾਲ ਤਾਂ।
ਅਮਾ ਤੁਸੀਂ ਮੈਨੂੰ ਕੰਮ ਲੈ
ਲੈ ਹੁਣ ਉਧਰ ਸ਼ਟਰ।
ਤਾਂ ਹੀ ਨਹੀਂ ਮੈਂ ਥੱਲੇ ਬਹਿ ਕੇ ਮਿਨੀ vlog ਦਾ ਵੌਇਸ ਓਵਰ ਕਰਦੀ ਹੁੰਦੀ ਆ। ਇੰਨਾ ਤਾਂ ਰੌਲਾ ਪਾਉਂਦੇ ਪਿੱਛੇ, ਢੋਲ ਢੋਲ ਨੇ ਵਜਾਉਂਦੇ ਆ, ਇਹਨਾਂ ਗਲਾ ਇੰਨਾ ਉਹ ਰੌਲਾ ਪਾਉਂਦੇ ਆ।
ਕਲਰ ਦੀ ਲਾਈਟ ਛੱਡ ਦਿਓ।
ਤੇ ਮੈਂ ਇਹਨਾਂ ਨੂੰ ਕਹੂੰਗੀ ਪਰ ਚੁੱਪ ਬੈਠੋ, ਮੈਂ ਨੀਚੇ ਕਰਨ ਦੋ। ਜੇ ਇਹਨਾਂ ਨੇ ਮੇਰੇ ਤੇ ਚੁੱਪ ਦਾ ਦਾਨ ਬਖਸ਼ਿਆ ਤਾਂ ਦੇਖਦੇ ਮੇਰੇ ਤੇ ਬਖਸ਼ਦੇ ਜਾਂ ਨਹੀਂ। ਪਲੀਜ਼ ਬਖਸ਼ਿਓ।
ਬਖਸ਼ਦੇ ਹੁੰਦੇ ਗਾਈਜ਼, ਅੱਗੇ ਵੀ ਤੇ ਬਖਸ਼ ਦਈਦਾ ਹੁੰਦਾ ਕਦੇ ਕਦੇ। ਯਾਦ ਕਰ ਜੋ ਤੂੰ ਕਦੇ ਕਦੇ ਕਰਦੀ ਹੁੰਦੀ ਨੀਚੇ।
ਕਦੇ ਕਦੇ ਉਹ ਮੈਂ ਉਸ ਵਕਤ ਕਰਦੀ ਹੁੰਦੀ ਸੀ ਕਿਉਂਕਿ ਗਾਇਸ ਉਦੋਂ ਚਾਹ ਦਾ ਵਕਤ ਹੁੰਦਾ ਸੀ, ਉਦੋਂ ਇਹਨਾਂ ਨੇ ਮੂੰਹਾਂ ਨੂੰ ਗਲਾਸੀਆਂ ਲੱਗੀਆਂ ਹੁੰਦੀਆਂ ਸੀ, ਇਹ ਤਾਂ ਚੁੱਪ ਹੁੰਦੇ ਸੀ। ਪਰ ਹੁਣ ਤਾਂ ਚਾਹ ਦਾ ਵਕਤ ਹੀ ਹੈ ਨਹੀਂਗਾ ਤੇ ਇਸ ਲਈ ਚੁੱਪ ਨਹੀਂ ਕਰਦੇ ਪਏ, ਆਪਸ 'ਚ ਗੱਲਾਂ ਵੀ ਕਰਦੇ ਪਏ ਤੇ ਸਮਾਨ ਵੀ ਖੜਕਾਉਂਦੇ ਪਏ। ਪਾਪਾ ਖਬਰਦਾਰ ਆਪਨੇ ਜੋ ਰੌਲਾ ਪਾਇਆ ਤਾਂ। ਮੈਂ ਪਾਪਾ ਪੱਕਾ
ਨਹੀਂ ਪੱਕਾ।
ਨਹੀਂ ਪਾਉਂਗੇ ਪਾਪਾ?
ਬਸ YouTube ਤੇ ਉੱਚੀ ਉੱਚੀ ਖਬਰਾਂ ਦੇਖੂੰਗਾ ਏਦਾਂ।
ਨਹੀਂ ਪਾਉਂਦੇ, ਉਹ ਕਿਹੜਾ ਬਹੁਤ ਲੰਬਾ ਹੁੰਦਾ ਵੌਇਸ ਓਵਰ ਤੇਰਾ।
ਠੀਕ ਆ ਗਾਇਸ, ਮੈਂ ਕਰ ਲੈਂਦੀ ਹੁਣ।
ਗਾਈਜ਼, ਲਾਈਟ ਆ ਗਈ। ਗਾਈਜ਼, ਪਤਾ ਨਹੀਂ ਹੈ ਨਾ, ਮੈਨੂੰ ਨਾ ਯਾਦ ਭੁੱਲ ਗਿਆ ਤੇ ਮੰਮਾ ਨੂੰ ਨਾ ਕਿਸੇ ਨਾਟਕ ਦਾ ਨਾਮ ਦੱਸਣ ਲੱਗ ਪਈ ਮੈਂ, ਤੇ ਨਾ ਮੈਨੂੰ ਯਾਦ ਹੀ ਭੁੱਲ ਗਿਆ ਕਿ ਹੈ ਨਾ ਮਨੀਸ਼ਾ ਉਹ ਬਣਾਉਂਦੀ ਪਈ। ਪਾਪਾ ਕਹਿੰਦੇ ਮਤਲਬ ਡਾਂਟ ਖਾਣ ਲਈ ਤਿਆਰ ਹੋ ਜਾ।
ਗਾਇਸ, ਮੈਂ ਇੱਧਰ ਇੱਧਰ ਆਪਣਾ ਸਖਤ ਮਿਹਨਤ ਕਰਨ ਦੀ ਕਰਦੀ ਪਈ ਹੈ ਤੇ ਮੰਮਾ, ਮੈਨੂੰ ਯਾਦ ਆ ਗਿਆ ਉਹ ਕਿਹੜਾ ਨਾਟਕ ਸੀ।
Sorry Ben, sorry Ben, you can do, you can continue.
ਆਪਣੇ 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 ਨਾ ਉੱਤੇ ਜਜ਼ਬਾਤਾਂ ਤੇ ਕਾਬੂ ਰੱਖੋ ਤੇ ਆਪਣੇ ਬੋਲਣ ਚਾਲ ਤੇ ਵੀ ਰੱਖੋ।
ਬੇਨ ਕਰ ਲਾ ਹੁਣ।
ਪਾਪਾ ਵਿੱਚ ਖੰਘ ਪਏ ਸੀਗੇ, ਖਰਾਬ ਹੋ ਗਿਆ।
ਪਾਪਾ ਵੀ ਖੰਘ ਪਏ ਸੀਗੇ ਤੇ ਨਾ ਮਨੀਸ਼ਾ ਕਹਿੰਦੀ ਚੰਗੀ ਤਰ੍ਹਾਂ ਖੰਘ ਲਓ, ਤੇ ਪਾਪਾ ਨੇ ਖੰਘਿਆ ਚੰਗੀ ਤਰ੍ਹਾਂ ਤੇ ਮੰਮਾ ਪਏ, ਮੰਮਾ ਹੱਸੀ ਜਾਂਦੇ। ਤੇ ਕਰ ਲਾ ਬੇਨ ਹੁਣ ਤੂੰ ਆਪਣਾ ਕੰਮ।
ਨਹੀਂ ਤਾਂ ਆਊਟ ਕਰ ਦੇਣੇ ਸਾਰੇ ਮੈਂ ਬਾਹਰ।
ਤੇ ਗਾਇਜ਼, 7:20 ਹੋ ਗਏ ਤੇ ਹੁਣ ਮੈਂ ਵੀ ਰੋਟੀ ਬਣਾ ਲਵਾਂ ਤੇ ਉਹ ਤੋਂ ਬਾਅਦ ਹਾਂ,
ਦੁਪਹਿਰੇ ਤਾਂ ਲੰਗਰ ਨਾਲ ਸਰ ਗਿਆ ਸੀਗਾ, ਤੂੰ ਬਚ ਗਈ ਸੀਗੀ, ਹੁਣ ਤਾਂ ਤੈਨੂੰ ਬੇਟਾ ਬਣਾਉਣੀ ਪੈਣੀ ਆ।
ਹੁਣ ਤਾਂ ਬਣਾਉਣੀ ਪੈਣੀ। ਹਾਂ, ਵੈਸੇ ਤਾਈ ਜੀ ਦਾ ਦੁਬਾਰਾ ਵੀ ਫੋਨ ਆਇਆ ਸੀਗਾ ਕਿ ਮਤਲਬ ਜੇ ਤੁਸੀਂ ਲੈਣਾ ਚਾਹੁੰਦੇ ਆ ਤਾਂ ਲੈਣਾ ਚਾਹੁੰਦੇ ਨਹੀਂ, ਉਹ ਕਹਿੰਦੇ ਸੀ ਲੈ ਜਾਓ ਲੰਗਰ, ਪਰ ਅਸੀਂ ਲਿਆਂਦਾ ਨਹੀਂ ਸੀਗਾ, ਮਤਲਬ ਕਿ ਇੱਦਾਂ ਵੇਸਟ ਨਹੀਂ ਕਰਨਾ ਜੇ ਅਸੀਂ।
ਅਸੀਂ ਦੱਸਤਾ ਦੱਸਤਾ, Yes,
ਤੂੰ ਦੱਸਤਾ? Okay
I told them before you.
Okay,
ਸਹੀ ਬੋਲਿਆ ਮੈਂ?
Yes.
Yeah. My English is very high, so I don't show.
बहुत मनहूस लग रहे हो, मत करो, रहने दो, रहने दो, बहुत बुरे लग रहे हो।
ਬਸ ਗਾਇਸ, ਬਸ। ਗਾਇਸ, ਮੈਂ ਉੱਤੇ ਆਈ ਹੋਈ ਹਾਂ ਕਿਉਂਕਿ ਮੈਂ ਆਪਣਾ ਕੰਮ ਤਾਂ ਕਰ ਲਿਆ, ਪਰ ਅੱਜ ਮੇਰਾ ਮਨ ਕਰਦਾ ਪਿਆ, ਮੇਰਾ ਅੰਦਰੋਂ ਮਨ ਕਰਦਾ ਪਿਆ ਕਿ ਮੈਂ ਕੋਈ ਰੀਲ ਬਣਾਵਾਂ। ਪਤਾ ਨਹੀਂ ਕਾਹਤੋਂ ਮੇਰਾ ਦਿਲ ਕਰਦਾ ਪਿਆ, ਕਿਉਂਕਿ ਬਹੁਤ ਟਾਈਮ ਹੋ ਗਿਆ ਬਣਾਈਆਂ ਨਹੀਂ ਨਾ, ਇਸ ਲਈ ਮੈਂ ਰਿੰਗ ਲਾਈਟ ਵੀ ਆਪਣੀ ਲਗਾ ਲਈ ਆ ਕਿੰਨੇ ਟਾਈਮ ਬਾਅਦ, ਮੈਨੂੰ ਖੁਦ ਵੀ ਨਹੀਂ ਪਤਾ ਕਿੰਨੇ ਟਾਈਮ ਬਾਅਦ। ਤੇ ਮੈਂ ਹੁਣ ਦੇਖਦੀ ਵੀ ਤੋਂ ਰੀਲ ਬਣਦੀ ਕਿ ਨਹੀਂ, ਕਿਉਂਕਿ ਜਦੋਂ ਲਾਸਟ ਟਾਈਮ ਮੈਂ ਆਈ ਸੀ, ਮੈਂ ਐਕਟਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਮੈਂ ਐਕਟਿੰਗ ਵਿੱਚੋਂ ਫੇਲ ਹੋ ਗਈ। ਉਦੋਂ ਮੈਂ ਤਾਂ ਐਕਟਿੰਗ ਹੋਈ ਨਹੀਂ ਸੀ ਤੇ ਹੁਣ ਦੇਖਦੇ ਮੈਂ ਐਕਟਿੰਗ ਕਰ ਪਾਉਂਦੀ ਕਿ ਨਹੀਂ।
1 hour later.
Guys, ਮੈਂ ਰੀਲਸ ਬਣਾ ਲਈਆਂ। ਮੈਂ ਕੋਈ ਗਾਣਾ ਤਾਂ ਸੇਵ ਨਹੀਂ ਕੀਤਾ ਸੀ, ਉੱਦਾਂ ਹੀ ਜਿਹੜੀਆਂ ਸੇਵ ਲਿਸਟ ਵਿੱਚ ਮੇਰੀਆਂ ਸੀਗੀਆਂ ਮੈਂ ਉਹਦੇ ਵਿੱਚੋਂ ਬਣਾ ਲਈਆਂ। ਤੇ ਹੁਣ ਮੈਂ ਚੱਲੀ ਹਾਂ ਨੀਚੇ ਤੇ 9 ਵੱਜ ਗਏ ਆ ਤੇ ਮੈਂ ਹੁਣ ਚੱਲੀ ਹਾਂ ਨੀਚੇ ਤੇ ਸਮਾਨ ਆਪਣਾ ਇਕੱਠਾ ਕਰਕੇ ਮੈਂ ਜਾਣੀ ਮੇਰਾ ਸੈਟਅਪ, ਤੇ ਨੀਚੇ ਜਾ ਕੇ ਨਾਲੇ ਆਪ ਦੇਖੂੰਗੀ, ਨਾਲੇ ਮੰਮਾ ਹੁਣਾਂ ਨੂੰ ਦਿਖਾਉਂਗੀ। ਜਿਹੜੀਆਂ ਪਸੰਦ ਆਈਆਂ ਫਿਰ ਉਹ ਪਾਵਾਂਗੇ, ਨਹੀਂ ਤਾਂ ਨਹੀਂ ਪਾਵਾਂਗੇ।
ਹਾਂ, ਬਣਾਈਆਂ ਰੀਲਾਂ, ਬਣਾਏ ਰੀਲਾਂ ਤਾਂ ਅੱਗੇ।
ਹਾਂ, ਬਣਾਈਆਂ ਰੀਲਾਂ ਤਾਂ ਅੱਗੇ ਬਣਾਏ, ਸੂਟ ਨਹੀਂ ਬਣਾਇਆ।
मस्त जोक मारा रे, या हंस रे हलकट हंस।
ਸਿਲੀ ਜੋਕ। ਤੇ ਗਾਇਸ, ਮੈਂ ਨੀਚੇ ਆ ਗਈ ਹਾਂ। ਉੱਪਰ ਵੀ ਮੈਂ ਦੱਸਿਆ ਕਿ ਮੈਂ ਨੀਚੇ ਚੱਲੀ, ਹੁਣ ਮੈਂ ਦੱਸਦੀ ਕਿ ਮੈਂ ਨੀਚੇ ਆ ਗਈ ਹਾਂ। ਗਾਇਸ, ਮੈਨੂੰ ਤਾਂ ਬੋਲਣ ਕਿਸੇ ਗੱਲ ਤੋਂ ਹਾਸਾ ਆਈ ਜਾਂਦਾ ਤੇ ਅੱਜ ਮੈਂ ਥੋੜਾ ਇਦਾਂ ਇਦਾਂ ਐਡ ਕਰਦੀ ਪਈ ਕਿਉਂਕਿ ਮੈਂ ਇਦਾਂ ਬੈਠੀ ਹੋਈ ਆ। ਤੇ ਗਾਇਸ, ਮੈਂ ਰੀਲਸ ਬਣਾ ਕੇ ਆ ਗਈ ਸੀਗੀ, ਉਹ 'ਚ ਮੈਂ ਇੱਕ ਰੀਲ ਪੋਸਟ ਵੀ ਕਰਤੀ ਸੀਗੀ। ਦੇਖਣੀ ਹੈ ਤਾਂ ਤੁਸੀਂ ਮੇਰੇ ਇੰਸਟਾਗ੍ਰਾਮ ਅਕਾਊਂਟ ਤੇ ਜਾ ਕੇ ਦੇਖ ਸਕਦੇ ਆ, ਡਿਸਕ੍ਰਿਪਸ਼ਨ 'ਚ ਆਈਡੀ ਹੈਗੀ ਮੇਰੀ ਤੇ ਲਿੰਕ ਹੈਗਾ ਉਹਦਾ। ਤੇ ਗਾਇਸ, ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਪਰ vlog 'ਚ, ਬਾਏ।